ਫਿਲੌਰ ਦੇ ਨਜ਼ਦੀਕੀ ਪਿੰਡ ਮਨਸੂਰਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਕੂਲ ਸਟਾਫ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹੁਣ ਲੋੜ ਹੈ ਬੱਚਿਆਂ ਦੇ ਨੈਤਿਕ ਗਿਆਨ 'ਚ ਵਾਧਾ ਕੀਤਾ ਜਾਵੇ, ਜੋ ਕਿ ਬੱਚਿਆਂ ਦੇ ਮਾਤਾ-ਪਿਤਾ ਤੇ ਅਧਿਆਪਕਾਂ ਦੇ ਆਪਸੀ ਤਾਲਮੇਲ ਨਾਲ ਹੀ ਸੰਭਵ ਹੈ। ਇਸ ਦੌਰਾਨ ਉਨ੍ਹਾਂ ਸਕੂਲ ਦਾ ਸਾਲਾਨਾ ਮੈਗਜ਼ੀਨ ਆਗਾਜ਼ ਦੀ ਵੀ ਘੁੰਡ ਚੁਕਾਈ ਕੀਤੀ। ਇਸ ਮੌਕੇ ਉਹਨਾਂ ਪ੍ਰਵਾਸੀ ਭਾਰਤੀ ਹਰਨੇਕ ਸਿੰਘ ਸਿੱਧੂ, ਰਣਜੀਤ ਸਿੰਘ ਪਵਾਰ, ਸਿੱਧੂ ਟਰਾਂਸਪੋਰਟਰ ਵਿਸ਼ਵਿੰਦਰ ਸਿੰਘ, ਸਰਪੰਚ ਪਰਮਜੀਤ ਕੌਰ ਅਤੇ ਸਮੂਹ ਪੰਚਾਇਤ ਵੱਲੋਂ ਕਰਵਾਏ ਗਏ ਇਸ ਸਮਾਗਮ ਦੌਰਾਨ ਵਿੱਦਿਅਕ ਖੇਤਰ ਅਤੇ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਸਮਾਗਮ ਮੌਕੇ ਬੱਚਿਆਂ ਵੱਲੋਂ ਉਸਾਰੂ ਸੇਧ ਦੇਣ ਵਾਲੇ ਨਾਟਕ, ਕਵਿਸ਼ਰੀ, ਕੋਰੀਓਗ੍ਰਾਫੀ ਅਤੇ ਗਿੱਧਾ ਭੰਗੜਾ ਤੋਂ ਇਲਾਵਾ ਹੋਰ ਆਈਟਮਾਂ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਪ੍ਰਿੰਸੀਪਲ ਹਰਦੀਪ ਸਿੰਘ ਨੇ ਕਿਹਾ ਕਿ ਪਿੰਡ ਦੀਆਂ ਸਮੇਂ-ਸਮੇਂ ਦੀਆਂ ਪੰਚਾਇਤਾਂ ਅਤੇ ਪ੍ਰਵਾਸੀ ਭਾਰਤੀਆਂ ਵੱਲੋਂ ਇਹ ਸਕੂਲ ਹਰ ਖੇਤਰ ਵਿੱਚ ਪਿੰਡ ਦਾ ਨਾਂ ਰੌਸ਼ਨ ਕਰ ਰਿਹਾ ਹੈ। ਇਸ ਮੌਕੇ ਅਵਤਾਰ ਲਾਲ, ਬਲਵੀਰ ਨੰਬਰਦਾਰ, ਸੁੱਚਾ ਰਾਮ ਲੈਕਚਰਰ ਇਸ ਮੌਕੇ ਅਵਤਾਰ ਲਾਲ, ਬਲਵੀਰ ਨੰਬਰਦਾਰ, ਸੁੱਚਾ ਰਾਮ ਲੈਕਚਰਰ, ਪ੍ਰਦੀਪ ਸਿੰਘ, ਅਵਤਾਰ ਲਾਲ, ਤਰਲੋਕ ਸਿੰਘ ਨੇ ਵੀ ਸੰਬੋਧਿਤ ਕੀਤਾ। ਸਮਾਗਮ ਮੌਕੇ ਸਰਪੰਚ ਪਰਮਜੀਤ ਕੌਰ, ਅਮਰੀਕ ਸਿੰਘ, ਜਥੇਦਾਰ ਅਮਰੀਕ ਸਿੰਘ, ਪੰਚ ਬਲਜੀਤ ਕੌਰ, ਚੂੜ ਸਿੰਘ, ਬਲਵੀਰ ਚੋਪੜਾ, ਗੁਰਵਿੰਦਰ ਸਿੰਘ, ਹਰਦੀਪ ਸਿੰਘ, ਸੋਹਣ ਲਾਲ, ਪਰਮਿੰਦਰ ਕੌਰ, ਗੁਰਬਖਸ਼ ਕੌਰ, ਨਵਪ੍ਰੀਤ ਕੌਰ, ਸੁਰਜੀਤ ਕੁਮਾਰ, ਰੇਖਾ ਮਹਿਤਾ, ਦਲਜੀਤ ਸਿੰਘ ਸਾਬਕਾ ਪੰਚ, ਸੁਰਜੀਤ ਸਿੰਘ, ਕੁਲਦੀਪ ਸਿੰਘ, ਕੁਲਵਿੰਦਰ ਕੌਰ, ਸੀਮਾ ਰਾਣੀ, ਦੁਨੀ ਚੰਦ, ਮੱਖਣ ਸਿੰਘ, ਮੈਡਮ ਦਵਿੰਦਰ ਗੁਰੂ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਿੱਖਿਆ ਵਿਭਾਗ ਦੇ ਇੱਕ ਮਹੱਤਵਪੂਰਨ ਥੰਮ੍ਹ, ਇੱਕ ਮਹੱਤਵਪੂਰਨ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਨਸੂਰਪੁਰ, ਉਹਨਾਂ ਦੇ ਆਂਗਣ ਦੇ ਵਿੱਚ, ਵਿਹੜੇ ਦੇ ਵਿੱਚ ਜਿਹੜਾ ਅੱਜ ਬੱਚਿਆਂ ਦੇ ਲਈ ਸਨਮਾਨ ਸਮਾਰੋਹ ਰੱਖਿਆ, ਅਹਿਮ ਯੋਗਦਾਨ ਪਾਉਣਾ ਔਰ ਉਹਨਾਂ ਦੇ ਨਾਲ ਇਸ ਪਿੰਡ ਦੇ ਬਹੁਤ ਹੀ ਸਤਿਕਾਰਤ ਮੇਰੇ ਦਾਨੀ ਸੱਜਣ, ਐਨ ਆਰ ਆਈ ਸਾਥੀ।
ਖੁੱਲੇ ਹੋ ਜਾਓ, ਥੋੜਾ ਫੋਟੋ ਵਧੀਆ ਆ ਜਾਏ ਇੱਧਰ।
ਅਵਤਾਰ ਜੀ, ਇੱਧਰ ਹੋਰ ਦੇ ਦਿਓ, ਇੱਕ ਹੋਰ ਦੇ ਦਿਓ। ਅਵਤਾਰ ਜੀ, ਆ ਜਾਓ ਤੁਸੀਂ ਪਹਿਲਾਂ।
ਜੋ ਵੀ ਸਾਡੀਆਂ ਮੰਗਾਂ ਸੀ, ਉਹ ਸਾਰੀਆਂ ਹੀ ਉਹਨਾਂ ਨੇ ਕਿਹਾ ਵੀ ਮੈਂ ਤਹਿ ਦਿਲੋਂ ਪੂਰੀਆਂ ਕਰਾਂਗਾ। ਤੇ ਜੋ ਵੀ ਸਾਡੇ ਵਲਵਲੇ ਸੀਗੇ, ਜਿਹੜੇ ਟੀਚਰ ਦੇ ਵੀ ਵਲਵਲੇ ਸੀ, ਉਹਨਾਂ ਪਰ- ਪੱਖੋਂ ਵੀ ਉਹਨਾਂ ਨੇ ਗੱਲ ਕੀਤੀ ਆ।
ਸਾਡੇ ਵਿਸ਼ੇਸ਼ ਮਹਿਮਾਨ।
ਕੋਈ ਨਹੀਂ, ਫਿੱਟ ਕਰਤਾ ਉਹਨਾਂ ਨੇ। ਉਹ ਤਾਂ ਵੈਸੇ ਹੀ ਇੱਕ ਆਹੋ, ਇਹ ਤਾਂ ਗੱਲ।
ਤਰਨਜੋਤ, ਬਹਿ ਜਾਓ ਬੇਟੇ। ਇਹਨਾਂ ਤਰਨਜੋਤ, ਸਾਰੇ ਸਟੂਡੈਂਟਸ ਨੂੰ ਰਿਕੁਐਸਟ ਹੈ, ਇੱਕ ਚੁੱਪ ਕਰਕੇ ਇਸ ਪੂਰੇ ਪ੍ਰੋਗਰਾਮ ਨੂੰ ਇੰਜੋਏ ਕਰਨਾ, ਬੋਲਣਾ ਨਹੀਂ, ਅੱਜ ਸੁਣਨਾ ਹੈ ਤੁਸੀਂ। ਤੁਸੀਂ ਹੈਰਾਨ ਰਹਿ ਜਾਓਗੇ ਵੀ ਜਿਹੜੇ ਬੱਚੇ ਕਲਾਸ ਵਿੱਚ ਕਦੀ ਨਹੀਂ ਬੋਲੇ, ਅੱਜ ਇਹ ਸਟੇਜ ਤੋਂ ਬਹੁਤ ਵਧੀਆ ਪਰਫਾਰਮੈਂਸ ਦੇਣਗੇ। ਬੱਚੇ ਨੂੰ ਮੈਂ ਪੂਰਾ ਸਾਲ ਬੋਲਦੇ ਨਹੀਂ ਦੇਖਿਆ, ਕੋਈ ਸ਼ਰਾਰਤ ਕਰਦੇ ਨਹੀਂ ਦੇਖਿਆ, ਕਿਸੇ ਐਕਟੀਵਿਟੀ ਵਿੱਚ ਭਾਗ ਲੈਂਦੇ ਨਹੀਂ ਦੇਖਿਆ।
ਠੀਕ ਹੈ।
ਤੁਹਾਨੂੰ ਤੁਹਾਨੂੰ ਨਾਟਕ ਵੀ ਦੇਖਣ ਨੂੰ ਮਿਲੇਗਾ, ਡਾਂਸ ਵੀ, ਕੋਰੀਓਗ੍ਰਾਫੀ ਵੀ। ਬਸ ਤੁਸੀਂ ਸਾਡਾ ਸਾਥ ਦੇਣਾ।
ਆਓ ਸਰ।
ਨਹੀਂ ਜੁੜੇ, ਉਹ ਇਸ ਪ੍ਰੋਗਰਾਮ ਨੂੰ ਘਰ ਬੈਠਿਆਂ ਦੇਖ ਸਕਣ। ਦੂਜਾ, ਇਸ ਪ੍ਰੋਗਰਾਮ ਉਹ ਹਿਸਟਰੀ ਬਣ ਜਾਂਦੀ ਹੈ, ਮੌਜੂਦ ਰਹੇਗਾ। ਉਹ ਤੁਸੀਂ ਲਿੰਕ ਲਿਖ ਕੇ ਜਦੋਂ ਮਰਜ਼ੀ ਆਪਣੀ ਸੁਵਿਧਾ ਦੇ ਅਨੁਸਾਰ ਜਿਹੜਾ ਹੈ ਉਹ ਪ੍ਰੋਗਰਾਮ ਦੇਖ ਸਕਦੇ ਹੋ।
ਠੀਕ ਹੈ ਜੀ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਪਿੰਡ ਮਨਸੂਰਪੁਰ, ਜਿੱਥੇ ਅੱਜ ਅਸੀਂ ਇਸ ਸਕੂਲ ਦੀ ਬਿਲਡਿੰਗ ਦੇ ਵਿੱਚ ਇਕੱਤਰਿਤ ਹੋਏ ਆ। ਮੇਰੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ, ਇਸ ਸਕੂਲ ਦੇ ਪ੍ਰਿੰਸੀਪਲ ਹਰਦੀਪ ਸਿੰਘ ਜੀ ਔਰ ਇੱਥੋਂ ਦੇ ਸਰਪੰਚ ਪਰਮਜੀਤ ਕੌਰ ਜੀ ਔਰ ਨੰਬਰਦਾਰ ਸੁੱਚਾ ਰਾਮ ਜੀ ਔਰ ਸਾਡੇ ਬਲਾਕ ਪ੍ਰਧਾਨ ਜਿਹੜੇ ਆ, ਉਹ ਸਾਰੇ ਇੱਥੇ ਸੁਸ਼ੋਭਿਤ ਨੇ। ਅੱਜ ਇਸ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਜਿਹੜਾ ਕਰਵਾਇਆ ਜਾ ਰਿਹਾ ਆ, ਬਹੁਤ ਹੀ ਵਧੀਆ ਮੈਨੇਜਮੈਂਟ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਆ। ਔਰ ਅਸੀਂ ਇੱਥੇ ਉਹ ਬੱਚੇ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਜਿਹੜੀਆਂ ਵਿਸ਼ੇਸ਼ ਉਪਲਬਧੀਆਂ ਕੀਤੀਆਂ ਆ, ਜਿਨ੍ਹਾਂ ਨੂੰ ਅੱਜ ਸਨਮਾਨਿਤ ਕਰਨਾ ਆ, ਉਹਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਪੁੱਜੇ ਸੀ। ਸੋ ਉਹਨਾਂ ਨੂੰ ਅੱਜ ਇੱਥੇ ਵਧਾਈਆਂ ਦਿੱਤੀਆਂ, ਉਹਨਾਂ ਪਾਸੋਂ ਇਹ ਕਾਮਨਾ ਵੀ ਲਈ ਆ, ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਕਿ ਇਹਨਾਂ ਬੱਚਿਆਂ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੋ ਔਰ ਤਾਂ ਕਿ ਇਹ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੇ ਲਈ ਇੱਕ ਜਿਹੜਾ ਹੈਗਾ ਅਮਿੱਟ ਪੈੜ ਪਾਉਣ ਔਰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਿਹੜਾ ਤਰੱਕੀਆਂ ਬਖਸ਼ਿਸ਼ ਕਰਨ। ਸੋ ਮੈਂ ਅੱਜ ਇਹ ਸਾਰੀ ਕਮੇਟੀ ਦਾ ਆਪਣੇ ਵੱਲੋਂ, ਸਰਕਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਇਸ ਸੰਸਥਾ ਨੂੰ, ਇਸ ਸਕੂਲ ਨੂੰ ਚਾਰ ਚੰਨ ਲਾਉਣ ਦੇ ਵਿੱਚ ਸਾਰੇ ਪਿੰਡ ਵਸਨੀਕ ਜਿਹੜਾ ਹੈਗਾ ਆਪਣਾ ਅਹਿਮ ਯੋਗਦਾਨ ਪਾਉਣਗੇ। ਧੰਨਵਾਦ ਜੀ।
ਬਸ ਇਹੀ ਕਹਿਣਾ ਚਾਹੁੰਦੇ ਹੈਗੇ, ਬਹੁਤ ਵਧੀਆ ਉਤਸ਼ਾਹ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਤੇ ਸਾਡੇ ਜਿੰਨਾ ਪ੍ਰਿੰਸੀਪਲ, ਜਿਹੜਾ ਸਕੂਲ ਦਾ ਸਟਾਫ ਆ, ਇਹ ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਸਦਕਾ ਜਿਹੜਾ ਇਹ ਪ੍ਰੋਗਰਾਮ ਆ ਇਹ ਨੇਪਰੇ ਚੜ੍ਹਨ ਜਾ ਰਿਹਾ।
ਪਲੀਜ਼ ਪੰਡਾਲ ਵਿੱਚ ਆਪਾਂ ਵਾਪਸ ਦੁਬਾਰਾ ਆ ਜਾਈਏ ਤਾਂ ਕਿ ਆਪਾਂ ਆਪਣੇ ਪ੍ਰੋਗਰਾਮ ਨੂੰ ਫਿਰ ਦੁਬਾਰਾ ਸ਼ੁਰੂ ਕਰ ਸਕੀਏ।
ਤੇ ਸਾਡੀਆਂ ਤਾਂ ਸ਼ੁਭ ਜਿਹਦੀਆਂ ਇੱਛਾਵਾਂ ਸਾਡੀਆਂ ਇਹੀ ਆ ਕਿ ਅਸੀਂ ਬੱਚਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਕਿ ਵਧੀਆ ਤਰੀਕੇ ਦੇ ਨਾਲ ਆਪਣੀ ਪੜ੍ਹਾਈ ਕਰੋ ਔਰ ਆਪਣੇ ਮਾਪੇ ਦਾ ਜਿਹੜਾ ਨਾਂ ਆ ਉਹ ਰੋਸ਼ਨ ਕਰੋ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰੋ।
ਪ੍ਰਿੰਸੀਪਲ ਸਰਦਾਰ ਹਰਦੀਪ ਸਿੰਘ ਜੀ, ਸਾਡੇ ਬਲਾਕ ਨੋਡਲ ਅਫਸਰ ਸਰਦਾਰ ਤਰਲੋਕ ਸਿੰਘ ਜੀ,
ਤੇ ਇਹ ਜਿਹੜੇ ਸਟਾਫ ਆ ਸਾਡਾ, ਪ੍ਰਿੰਸੀਪਲ ਜੀ ਤੇ ਸਾਰਾ ਸਟਾਫ ਜਿਹੜਾ ਇਹ ਵਧਾਈ ਦੇ ਪਾਤਰ ਆ ਤੇ ਸਾਡਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ।
ਇਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਆਪਾਂ ਪੰਡਾਲ ਵਿੱਚ ਵਾਪਸ ਆ ਜਾਈਏ। ਪੇਸ਼ ਕਰ ਰਿਹਾ
ਅੱਜ ਸਾਡੇ ਸਕੂਲ ਵਿੱਚ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ।
ਸਾਡੀ ਪਲੱਸ ਟੂ ਕਲਾਸ ਦੀਆਂ ਵਿਦਿਆਰਥਣਾਂ ਬਹੁਤ ਹੀ
ਇਹਦੇ ਵਿੱਚ ਅਸੀਂ ਜਿਹੜੇ ਬੱਚੇ ਅਕੈਡਮਿਕ ਤੇ ਸਪੋਰਟਸ ਦੇ ਵਿੱਚ ਜਿਨ੍ਹਾਂ ਨੇ ਪ੍ਰਾਪਤੀਆਂ ਕੀਤੀਆਂ ਆ, ਉਹਨਾਂ ਨੂੰ ਅਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਨੀ ਆ ਉਹਨਾਂ ਦੀ।
ਦਿਲ ਨੂੰ ਛੂਹ ਲੈਣ ਵਾਲਾ ਨਾਟਕ ਹੈ। ਆਪਾਂ ਜਿੰਨੇ ਵੀ ਪੰਡਾਲ ਵਿੱਚ ਸੰਵੇਦਨਸ਼ੀਲ ਲੋਕੀ ਬੈਠੇ ਆ,
ਤੇ ਇਹਦੇ ਵਿੱਚ ਸਾਡੇ ਕੋਲ ਗ੍ਰਾਮ ਪੰਚਾਇਤ ਮਨਸੂਰਪੁਰ, ਪੱਟੀ, ਕਮਾਲਪੁਰ, ਕੰਗਜਗੀਰ ਤੇ ਆਪਣੇ ਤਰਖਾਣ ਮਜਾਰਾ ਦੇ ਜਿਹੀਆਂ ਪੱਟੀਆਂ ਦੀਆਂ ਪੰਚਾਇਤਾਂ, ਸਾਰੇ ਸਰਪੰਚ ਆਏ ਆ।
ਸੈਂਸਿਟਿਵ ਲੋਕੀ ਬੈਠੇ ਆ, ਆਪਾਂ ਨੂੰ ਇਹਨਾਂ ਵਿਸ਼ਿਆਂ ਬਾਰੇ ਹੁਣ ਸੋਚਣਾ ਪੈਣਾ।
ਤੇ ਮੈਂ ਉਹਨਾਂ ਸਾਰਿਆਂ ਦਾ welcome ਵੀ ਕਰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਉਹ ਸਾਡੇ ਵਿੱਚ ਆਏ ਆ ਤੇ ਉਹਨਾਂ ਦਾ ਸਹਿਯੋਗ ਵੀ ਸਾਨੂੰ ਭਰਪੂਰ ਮਿਲ ਰਿਹਾ ਆ।
ਕਿਹੜਾ ਵਿਸ਼ਾ ਆ, ਇਹ ਬੱਚੇ ਆਪਣੇ ਨਾਟਕ ਵਿੱਚ ਦੱਸਣਗੇ। ਆਪਾਂ ਨੂੰ ਆਪਣੇ ਸੋਚਣ ਦੀ ਦਿਸ਼ਾ,
ਤੇ ਸਾਡੇ ਅੱਜ ਜਿਹੜੀ ਆ ਸਾਡੇ ਸਕੂਲ ਦੇ ਵਿੱਚ ਜਿਹੜੀ ਗਰਾਊਂਡ ਆ ਜਿਹੜੀ, ਉਹਦੇ ਵਿੱਚ ਵੀ ਇੰਟਰਲੌਕ ਦਾ ਜਿਹੜੀ ਇੰਨੀ ਪੱਥਰ ਰੱਖੀ ਆ।
ਆਪਾਂ ਨੂੰ ਆਪਣੇ ਸੋਚਣ ਦੀ ਦਸ਼ਾ ਬਦਲਣੀ ਪਵੇਗੀ,
ਪ੍ਰੇਮ ਕੁਮਾਰ ਜੀ ਹੁਣੀ ਆਏ ਸੀ, ਉਹਨਾਂ ਨੇ ਜਿਹੜੀਆਂ ਹੋਰ ਵੀ ਸਾਡੀਆਂ ਮੰਗੀਆਂ ਉਹ ਵੀ ਮੰਨੀਆਂ ਆ, ਉਹ ਵੀ ਕਹਿੰਦੇ ਵੀ ਅਸੀਂ ਪੂਰੀਆਂ ਕਰਾਂਗੇ ਸਾਰੀਆਂ ਹੀ।
ਤੇ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਵਧੀਆ ਪੀੜ੍ਹੀ ਦੇ ਕੇ ਜਾਵਾਂਗੇ।
ਤੇ ਮੈਂ ਆਪਣੇ ਵੱਲੋਂ ਜਿਹੜੇ ਆ ਸਾਰੀਆਂ ਪੰਚਾਇਤਾਂ ਦੇ ਸਰਪੰਚ ਸਾਹਿਬਾਨ, ਗ੍ਰਾਮ ਪੰਚਾਇਤਾਂ ਦੇ panchayat member ਸਾਹਿਬਾਨ ਤੇ ਪ੍ਰੇਮ ਕੁਮਾਰ ਜੀ ਜਿਹੜੇ ਆਪਣੇ ਹਲਕਾ ਇੰਚਾਰਜ ਆ ਫਿਲੌਰ ਦੇ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ।
ਸਾਡੀ ਜਿਹੜੀ ਜਮਾਤ ਆ ਪਲੱਸ ਵਨ ਦੇ ਵਿੱਚ, ਉਹਦੇ ਵਿੱਚ ਲੈਸਨ ਆ ਵੀ ਧਰਤੀ is not hour, ਧਰਤੀ ਸਾਡੀ ਨਹੀਂ ਹੈ। ਕਈ ਵਾਰੀ ਸਾਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਜ਼ਮੀਨ ਮੇਰੀ ਹੈ, ਇਹ ਧਰਤੀ ਸਾਡੀ ਹੈ। ਨਹੀਂ,
ਉਹ ਸਾਡੇ ਵਿੱਚ ਆਏ ਆ, ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਸਾਨੂੰ ਸਹਿਯੋਗ ਆ।
ਜ਼ਮੀਨ ਉੱਥੇ ਰਹਿੰਦੀ ਆ, ਧਰਤੀ ਉੱਥੇ ਰਹਿੰਦੀ ਆ, ਸਿਰਫ ਕਈਆਂ ਵਿੱਚ ਆਪਣਾ ਨਾਮ
ਤੇ ਮੈਂ ਆਪਣੇ ਵੱਲੋਂ ਇੱਕ ਵਾਰ ਫੇਰ ਸਾਡੇ ਬਲਾਕ ਦੇ ਨੋਡਲ ਅਫਸਰ ਤਰਲੋਕ ਸਿੰਘ ਜੀ ਵੀ ਸਾਡੇ ਵਿੱਚ ਸ਼ਾਮਲ ਆ ਤੇ ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਹੀ।
ਕਦੀ ਕਿਸੇ ਦਾ ਨਾਂ ਲੈਂਦਾ, ਉਹ ਕਿਸੇ ਦਾ ਲੈਂਦਾ। ਸਾਨੂੰ ਖੁਦੇ ਨਹੀਂ ਪਤਾ ਕਿ ਇਹਦੀ ਜ਼ਮੀਨ ਸੰਭਾਲ ਕੇ। ਧਰਤੀ is not hour, ਧਰਤੀ ਸਾਡੀ ਨਹੀਂ ਹੈ।
ਤੇ ਪੁਰਾਣੇ ਸਰਪੰਚ ਵੀ ਜਿੰਨੇ ਵੀ ਆ, ਸਰਪੰਚ ਪੰਚ ਵੀ, ਅੱਟੀ ਤੋਂ ਸਰਪੰਚ ਸੋਹਣ ਲਾਲ ਜੀ ਆ ਤੇ ਹੋਰ ਵੀ ਉਹ ਸਾਰੇ ਸ਼ਾਮਲ ਆ ਤੇ ਸਾਰਿਆਂ ਦਾ ਸਹਿਯੋਗ ਸਾਨੂੰ ਮਿਲ ਰਿਹਾ।
ਇਹ ਜਿਹੜੀ ਸਾਡੀ ਨਹੀਂ ਹੈ, ਕਿਹਦੀ ਹੈ? ਸਾਨੂੰ ਧਰਤੀ ਸਾਡੇ ਪੂਰਵਜਾਂ ਕੋਲੋਂ ਮਿਲੀ ਹੈ, ਸਾਡੇ ਵੱਡ ਵਡੇਰਿਆਂ ਕੋਲੋਂ ਮਿਲੀ ਹੈ।
ਮੈਂ ਆਪਣੇ ਵੱਲੋਂ ਬਹੁਤ ਇਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦਾ।
ਇਹ ਕੁਦਰਤ ਦੇ।